ਸਤਿ ਸ੍ਰੀ ਅਕਾਲ ਜੀ। ਮੈਂ ਆਪਣੇ ਵੱਲੋਂ ਮੇਰੇ ਬਹੁਤ ਹੀ ਸਤਿਕਾਰਯੋਗ ਫਗਵਾੜੇ ਦੀ ਆਨ ਬਾਨ ਔਰ ਸ਼ਾਨ ਫਗਵਾੜੇ ਦੇ ਐਮਐਲਏ ਸਾਹਿਬ ਸਰਦਾਰ ਬਲਵਿੰਦਰ ਸਿੰਘ ਜੀ ਧਾਰੀਵਾਲ, ਮੈਂ ਉਹਨਾਂ ਦਾ ਆਪਣੇ ਵੱਲੋਂ ਇੱਥੇ ਆਇਆਂ ਦਾ ਜੀ ਆਇਆਂ ਨੂੰ ਆਖਦਾ, ਨਾਲ ਹੀ ਆਪਣੇ ਵੋਟਰਾਂ ਸਪੋਰਟਰਾਂ ਦਾ ਵੀ ਸਾਰਿਆਂ ਦਾ ਧੰਨਵਾਦ ਕਰਦਾ, ਮੁਹੱਲਾ ਧਰਮਕੋਟ, ਕੀਰਤੀ ਨਗਰ, ਪ੍ਰੀਤਮ ਨਗਰ, ਐਸਪੀ ਕਲੋਨੀ ਵਾਲਿਆਂ ਦਾ, ਕਿ ਮੇਰਾ ਜੋ ਚੋਣ ਨਿਸ਼ਾਨ ਆ ਪੰਜਾ, ਜਿਸ ਦਾ ਬਟਨ 2 ਨੰਬਰ ਆ। ਮੈਂ ਸਾਰਿਆਂ ਅੱਗੇ ਬੇਨਤੀ ਕਰਦਾ, ਸਾਰੇ ਭੈਣ ਭਰਾਵਾਂ ਅੱਗੇ, ਸਾਰੇ ਵੋਟਰਾਂ ਸਪੋਰਟਰਾਂ ਅੱਗੇ ਕਿ ਦਿਨ 21 ਤਰੀਕ ਸ਼ਨੀਵਾਰ ਨੂੰ ਸਵੇਰੇ 7 ਵਜੇ ਆਪਾਂ ਸਾਰਿਆਂ ਨੇ, ਜਿਸ ਤਰ੍ਹਾਂ ਹੁਣ ਹਜੂਮ ਦੀ ਤਰ੍ਹਾਂ ਸਾਰੇ ਮੇਰੇ ਨਾਲ ਚੱਲ ਰਹੇ ਨੇ, ਮੈਂ ਇਹਨਾਂ ਅੱਗੇ, ਸਾਰਿਆਂ ਅੱਗੇ ਵੋਟਰਾਂ ਸਪੋਰਟਰਾਂ ਅਪੀਲ ਕਰਦਾ ਕਿ 2 ਨੰਬਰ ਬਟਨ ਦਬਾ ਕੇ ਇਸ ਵੀਰ ਨੂੰ ਜੇਤੂ ਕਰਕੇ ਇਸ ਵੀਰ ਦਾ ਸਹਿਯੋਗ ਦੇਣਾ। ਸਾਰਿਆਂ ਦਾ ਧੰਨਵਾਦ। ਜੈ ਮਾਤਾ ਦੀ, ਜੈ ਮਾਤਾ।
ਪਰਮਜੀਤ ਪੰਮੀ ਜੀ ਸਾਡੇ ਕੈਂਡੀਡੇਟ ਹੈਗੇ ਨੇ ਕਾਂਗਰਸ ਪਾਰਟੀ ਵੱਲੋਂ ਔਰ ਤੁਸੀਂ ਅੱਜ ਦੇਖ ਰਹੇ ਹੋ ਕਿ ਜੋ ਅਸੀਂ ਡੋਰ ਟੂ ਡੋਰ ਕਰ ਰਹੇ ਹਾਂ, ਉਹਦੇ ਵਿੱਚ ਸਾਰੇ ਵਰਕਰ ਸਾਹਿਬਾਨ ਦੇ, ਵੋਟਰਸ ਦਾ ਬਹੁਤ ਵੱਡਾ ਉਤਸ਼ਾਹ ਹੈਗਾ। ਔਰ ਜਿਸ ਤਰ੍ਹਾਂ ਕਿ ਸਾਰੇ ਜਾਣਦੇ ਹੈਗੇ ਕਿ ਪਰਮਜੀਤ ਪੰਮੀ ਜੀ ਜਿਹੜੇ ਬਹੁਤ ਹੀ ਮਿਹਨਤੀ ਅਤੇ ਲੋਕਾਂ ਦੇ ਵਿੱਚ ਵਿਚਰਨ ਵਾਲੇ ਹੈਗੇ ਨੇ। ਤੁਸੀਂ ਪਹਿਲਾਂ ਸਾਰੀ ਇਸ ਵਾਰਡ ਨੇ ਜਿਹੜੇ ਹੈਗੇ ਪਹਿਲੇ ਦੋ ਕੈਂਡੀਡੇਟ ਹੈਗੇ ਨੇ, ਉਹਨਾਂ ਦੋਨਾਂ ਨੂੰ ਟੈਸਟ ਕੀਤਾ ਹੈਗਾ। ਉਹਨਾਂ ਨੇ ਇਸ ਵਾਰਡ ਦੇ ਨਾਲ ਲੋਕਾਂ ਦਾ ਉਹ ਸੰਪਰਕ ਨਹੀਂ ਰੱਖਿਆ ਜੋ ਕਿ ਰਹਿਣਾ ਚਾਹੀਦਾ ਹੈ। ਤਾਂ ਮੈਂ ਉਮੀਦ ਕਰਦਾ ਕਿ ਤੁਸੀਂ ਸਾਰੇ 21 ਤਰੀਕ ਨੂੰ ਆਪਦੀ ਕੀਮਤੀ ਵੋਟ ਦੇ ਕੇ ਤੁਸੀਂ ਇਹਨਾਂ ਨੂੰ ਕਾਮਯਾਬ ਕਰੋਗੇ ਔਰ ਮੈਂ ਆਪ ਨੂੰ ਵਿਸ਼ਵਾਸ ਦਿਵਾਉਂਦਾ ਕਿ ਆਉਣ ਵਾਲੇ ਸਮੇਂ ਵਿੱਚ ਇਹਨਾਂ ਦੇ ਉੱਪਰ ਪਰਮਾਤਮਾ ਦੇ ਅਤੇ ਆਪਦੀ ਕਿਰਪਾ ਦੇ ਨਾਲ ਜਦੋਂ ਮਿਹਰਬਾਨੀ ਹੋ ਜਾਏਗੀ ਤਾਂ ਅਸੀਂ ਆਉਣ ਵਾਲੇ ਸਮੇਂ ਵਿੱਚ ਇਸ ਵਾਰਡ ਦੇ ਨਿਵਾਸੀਆਂ ਨੂੰ ਹਰ ਪ੍ਰਕਾਰ ਦੀ ਸਹੂਲਤ, ਹਰ ਪ੍ਰਕਾਰ ਦਾ ਜੋ ਵੀ ਉਹਨਾਂ ਦੁੱਖ ਤਕਲੀਫ ਹੋਏਗਾ, ਉਹ ਦੂਰ ਕਰਕੇ ਇੱਕ ਅੱਛੇ ਸਮਾਜ ਦੀ ਰਚਨਾ ਕਰਾਂਗੇ। ਤੇ ਮੈਂ ਇੱਕ ਵਾਰੀ ਫੇਰ ਆਪ ਸਭ ਦਾ ਧੰਨਵਾਦ ਕਰਦਾ ਕਿ ਤੁਸੀਂ ਸਾਰੇ ਹੀ ਵੋਟਰ ਜਿਹੜੇ ਹੈਗੇ ਨੇ, ਬੇਸ਼ੱਕ ਦੀ ਉਹ ਧਰਮਕੋਟ ਮੁਹੱਲਾ ਹੈਗਾ, ਬੇਸ਼ੱਕ ਦੀ ਕੀਰਤੀ ਨਗਰ ਹੈਗਾ, ਬੇਸ਼ੱਕ ਦੀ ਦੂਸਰੇ ਮੁਹੱਲੇ ਹੈਗਾ, ਸਾਰਿਆਂ ਵਿੱਚ ਜਿਹੜਾ ਹੈਗਾ ਉਹ ਬਹੁਤ ਵੱਡਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈਗਾ। ਔਰ ਮੈਨੂੰ ਪੂਰੀ ਉਮੀਦ ਹੈ ਕਿ ਜਿਹੜੀ 21 ਤਰੀਕ ਨੂੰ ਵੋਟਾਂ ਪੈਣੀਆਂ, ਉਸ ਤੋਂ ਬਾਅਦ ਜਿਹੜੀ ਹੈਗੀ ਹੈ ਜਿੱਤ ਦਾ ਸਿਹਰਾ ਲੈ ਕੇ ਫੇਰ ਦੁਬਾਰਾ ਤੁਹਾਡੇ ਵਿੱਚ, ਤੁਹਾਡੀ ਸੇਵਾ ਵਿੱਚ ਹਾਜ਼ਰ ਹੋਣਗੇ। ਧੰਨਵਾਦ, ਜੈ ਹਿੰਦ।
ਕਾਂਗਰਸ ਪਾਰਟੀ ਕਾਂਗਰਸ ਪਾਰਟੀ।
ਜਿੰਦਾਬਾਦ। ਪੰਮੀ ਭਾਈ, ਹਾਂਜੀ, ਵੋਟਰ।
ਕਾਂਗਰਸ ਪਾਰਟੀ, ਕਾਂਗਰਸ ਪਾਰਟੀ।
ਜਿੰਦਾਬਾਦ। ਜਿੰਦਾਬਾਦ।
ਜਿੰਦਾਬਾਦ।
गले में, गले में। हाँ।
ਆ ਛੋਟੀ ਗਲੀ ਤੋਰੋ, ਡਾਕਟਰ ਵਾਲੀ, ਡਾਕਟਰ ਵਾਲੀ ਗਲੀ।